ਹਾਂਜੀ, ਨਮਸਕਾਰ ਦੋਸਤੋ, ਮੈਂ ਲੁਧਿਆਣਾ ਤੋਂ ਰੋਹਿਤ ਸੱਭਰਵਾਲ ਆਰਟੀਆਈ ਐਕਟਿਵਿਸਟ ਬੋਲ ਰਿਹਾ ਹਾਂ। ਇੱਕ ਆ ਤੁਹਾਨੂੰ ਮੈਂ ਐਕਸਪ੍ਰੈਸ ਵੇ ਦੀ ਫੋਟੋ ਦਿਖਾਣੀ ਚਾਹੁੰਦਾ ਹਾਂ, ਜਿਹੜਾ ਲੁਧਿਆਣਾ ਦੀ ਫਿਰੋਜ਼ਪੁਰ ਰੋਡ ਤੋਂ ਅੱਗੇ ਚਲੇ ਜਾਓਗੇ ਤੁਸੀਂ ਅ ਵੇਰਕਾ ਮਿਲਕ ਪਲਾਂਟ, ਉਸ ਤੋਂ ਅੱਗੇ ਭਾਈਵਾਲਾ ਚੌਂਕ ਹੁੰਦੇ ਹੋਏ ਇਹ ਸਮਰਾਲਾ ਚੌਂਕ ਤੱਕ ਜਾਣਾ ਹੈ। ਇਹ ਹਜੇ ਹੁਣੇ ਬਣੇ ਆ, ਕੁਛ ਹੀ ਮਤਲਬ ਮਹੀਨੇ ਪਹਿਲਾਂ ਇਹਦਾ ਜਿਹੜੀ ਹੈ ਖੋਲ੍ਹਿਆ ਗਿਆ। ਤਾਂ ਇਹਦਾ ਹਾਲ ਦੇਖ ਲਓ ਪਾਣੀ ਦਾ ਕੀ ਹੈ। ਇਹ ਪੁਲ ਦੇ ਉੱਤੇ ਪਾਣੀ ਖੜਾ ਹੈ। ਇਹ ਕੰਮ ਨੈਸ਼ਨਲ ਹਾਈਵੇ ਆਫ ਇੰਡੀਆ ਉਹਨਾਂ ਨੇ, ਨੈਸ਼ਨਲ ਹਾਈਵੇ ਆਫ ਇੰਡੀਆ ਨੇ ਕੰਮ ਕਰਵਾਇਆ। ਪਾਣੀ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਖੜਾ ਆ। ਇਹ ਫਿਰ ਮਤਲਬ ਕਿ ਪੁਲ ਦੀ ਕੀ ਲਾਈਫ ਰਹਿ ਜੂਗੀ ਜੇ ਇੱਦਾਂ ਪਾਣੀ ਖੜਾ ਰਹੂਗਾ, ਇਹਦੀ ਪਾਣੀ ਦੀ ਨਿਕਾਸੀ ਦਾ ਕੋਈ ਪ੍ਰਬੰਧ ਨਹੀਂ ਹੋਊਗਾ। ਤਾਂ ਤੁਸੀਂ ਖੁਦ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਗੱਡੀਆਂ ਜਿਹੜੀਆਂ ਨੇ ਉਹ ਪਾਣੀ ਦੇ ਵਿੱਚ ਦੀ ਹੋ ਕੇ ਜਾ ਰਹੀਆਂ ਨੇ। ਮੈਂ ਤੁਹਾਨੂੰ ਥੋੜਾ ਜਿਹਾ ਨੇੜੇ ਹੋ ਕੇ ਦਿਖਾਣਾ, ਜ਼ਿਆਦਾ ਨਹੀਂ ਹੋਣਾ, ਮਤਲਬ ਕਿਸ ਤਰੀਕੇ ਦੇ ਨਾਲ ਕਿੰਨਾ ਜ਼ਿਆਦਾ ਪਾਣੀ ਜਿਹੜਾ ਹੈਗਾ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਉੱਥੇ ਖੜਾ ਆ, ਔਰ ਜਿਹਦੇ ਕਰਕੇ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਆ। ਆ ਮੈਂ ਤੁਹਾਨੂੰ ਥੋੜਾ ਜਿਹਾ ਦਿਖਾਣਾ ਕਿ ਕਿਸ ਸਪੀਡ ਦੇ ਨਾਲ ਪਾਣੀ ਪੁਲ ਦੇ ਪਰਲੇ ਪਾਸਿਓਂ, ਆਹ ਦੇਖੋ ਪੁਲ ਦੇ ਪਰਲੇ ਪਾਸਿਓਂ ਕਿਸ ਤਰੀਕੇ ਦੇ ਤਰੀਕੇ ਦੇ ਨਾਲ ਡਿਵਾਈਡਰ ਤੱਕ, ਆਹ ਮੈਂ ਡਿਵਾਈਡਰ ਤੇ ਖੜਾ ਆ, ਆਹ ਡਿਵਾਈਡਰ ਤੱਕ ਜਿਹੜਾ ਹੈ ਪਾਣੀ ਆਇਆ ਹੋਇਆ ਆ। ਇਹ ਪੁਲ ਦੀ ਸਾਡਾ ਜਿਹੜਾ ਬਣਾਇਆ ਗਿਆ ਆ ਫਿਰੋਜ਼ਪੁਰ ਰੋਡ ਤੇ, ਇਹ ਕੰਡੀਸ਼ਨ ਹੈ ਜਿਹੜਾ ਐਕਸਪ੍ਰੈਸ ਵੇ ਜਿਹਨੂੰ ਇਹ ਕਹਿੰਦੇ ਆ ਕਿ ਲੁਧਿਆਣੇ ਦਾ ਬਹੁਤ ਵੱਡਾ ਪ੍ਰੋਜੈਕਟ ਆ। ਇਹਦੇ ਤੇ ਕਈ ਮਤਲਬ ਕਈ ਸੌ ਕਰੋੜ ਰੁਪਈਆ ਇਸ ਪ੍ਰੋਜੈਕਟ ਦੇ ਉੱਤੇ ਕੇਂਦਰ ਸਰਕਾਰ ਖਰਚ ਕਰ ਰਹੀ ਆ। ਔਰ ਇੱਥੇ ਇਹਨੂੰ ਜਿਹੜਾ ਇਹ ਪੁਲ ਚੱਲੇ ਨੂੰ ਹਜੇ ਮੇਰਾ ਖਿਆਲ ਕੁਝ ਮਹੀਨੇ ਹੋਏ ਆ, ਪਹਿਲਾਂ ਇਹਦੇ ਉੱਤੇ ਖੱਡੇ ਪੈ ਗਏ। ਹੁਣ ਤੁਸੀਂ ਹਾਲ ਦੇਖ ਲਓ ਵੀ ਪਾਣੀ ਕਿਸ ਤਰੀਕੇ ਦੇ ਨਾਲ ਇੱਥੇ ਲਬਾਲਬ ਭਰਿਆ ਪਿਆ ਹੈ ਔਰ ਡਿਵਾਈਡਰ ਤੱਕ ਹੈਗਾ ਆ। ਇਸ ਪੁਲ ਦੀ ਕੀ ਲਾਈਫ ਤੁਸੀਂ ਸਮਝ ਸਕਦੇ ਹੋ। ਬਾਕੀ ਮੈਂ ਤੁਹਾਨੂੰ ਗੱਡੀ 'ਚ ਬੈਠ ਕੇ ਥੋੜਾ ਜਿਹਾ ਦਿਖਾਉਣ ਦੀ ਕੋਸ਼ਿਸ਼ ਕਰਦਾ। ਮੈਂ ਤੁਹਾਨੂੰ ਗੱਡੀ 'ਚ ਬੈਠ ਕੇ ਥੋੜਾ ਜਿਹਾ ਦਿਖਾਉਣ ਦੀ ਕੋਸ਼ਿਸ਼ ਕਰਦਾ। ਓਵਰਟੇਕ ਨਾ ਕਰੂੰਗੀ। ਆਹ ਦੇਖ ਲਓ ਜੀ, ਤੁਹਾਡੇ ਸਾਹਮਣੇ ਸਾਰਾ ਜਿਹੜਾ ਨਜ਼ਾਰਾ ਆ ਪਾਣੀ ਦਾ। ਇਹ ਕਿੱਥੋਂ ਪੁਲ ਦੀ ਲਾਈਫ ਤੁਸੀਂ ਸਮਝੋ ਕੀ ਪੁਲ ਦੀ ਲਾਈਫ ਹੋਊਗੀ, ਪਾਣੀ ਦੀ ਨਿਕਾਸੀ ਤਾਂ ਹੋ ਨਹੀਂ ਰਹੀ। ਠੀਕ ਆ, ਜਿਹੜੀਆਂ ਗੱਡੀਆਂ ਟੱਪਦੀਆਂ ਨੇ, ਆ ਪਾਣੀ ਦੇਖੋ ਤੁਹਾਡੇ ਸਾਹਮਣੇ ਕਿੰਨਾ ਮਤਲਬ ਜਿਹੜਾ ਕਿੰਨਾ ਖੜਾ ਆ ਪੁਲ ਦੇ ਉੱਤੇ। ਇਹ ਮੈਂ ਫੇਰ ਤੁਹਾਨੂੰ ਕਹਿਣਾ ਚਾਹੁੰਦਾ, ਇਹ ਐਕਸਪ੍ਰੈਸ ਵੇ ਜਿਹੜਾ ਇਹਨਾਂ ਨੇ ਬਣਾਇਆ ਆ ਸਮਰਾਲਾ ਚੌਂਕ ਤੋਂ ਲੈ ਕੇ ਜਿਹੜਾ ਫਿਰੋਜ਼ਪੁਰ ਰੋਡ ਤੱਕ ਜਾਂ ਫਿਰੋਜ਼ਪੁਰ ਰੋਡ ਤੋਂ ਸਮਰਾਲਾ ਚੌਂਕ ਤੱਕ ਹੈਗਾ। ਇਹ ਇਸ ਵੇਲੇ ਮੈਂ ਜਿਹੜਾ ਤੁਹਾਡਾ ਸਟ੍ਰੈਚ ਹੈਗਾ ਆ ਫਿਰੋਜ਼ਪੁਰ ਰੋਡ ਚੁੰਗੀ ਤੋਂ, ਇਹ ਮੈਂ ਵੇਰਕਾ ਮਿਲਕ ਪਲਾਂਟ ਵਾਲੇ ਸਟ੍ਰੈਚ ਦੇ ਉੱਤੇ ਇਸ ਵੇਲੇ ਵੀਡੀਓ ਬਣਾ ਰਹੇ ਹਾਂ। ਔਰ ਇਹ ਵੀਡੀਓ ਮੈਂ ਸਾਰੀ ਫੇਸਬੁੱਕ ਦੇ ਉੱਤੇ ਪਾ ਕੇ ਤੇ ਬੇਨਤੀ ਕਰਦਾ ਵੀ ਇਹਨੂੰ ਇਹਨੂੰ ਜਰਾ ਵਾਇਰਲ ਕਰੋ ਵੀਡੀਓ ਨੂੰ, ਤਾਂ ਕਿ ਕੰਨਾਂ ਲੋਕਾਂ ਜਿਹੜੇ ਅਧਿਕਾਰੀ ਨੇ ਉਹਨਾਂ ਦੇ ਕੰਨ ਖੁੱਲ ਸਕਣ ਵੀ ਕਿਸ ਤਰੀਕੇ ਦੇ ਨਾਲ ਪੈਸੇ ਦਾ ਦੁਰਉਪਯੋਗ ਕੀਤਾ ਹੈ। ਇਹ ਸਾਰਾ ਵੀਡੀਓ ਬਣਾ ਕੇ ਲੰਘਿਆ ਜਾਂਦਾ ਸੀ ਘਰੋਂ। ਅੱਜ ਤਰੀਕ ਹੈਗੀ ਹੈ ਕਿੰਨੀ ਤਰੀਕ ਆ ਜੀ? ਇੱਕ ਹੈ ਇੱਕ ਫਰਵਰੀ ਦੋ ਹਜ਼ਾਰ ਚੌਵੀ ਤੇ ਵੀਡੀਓ ਤੁਹਾਨੂੰ ਬਣਾ ਕੇ ਦਿਖਾ ਦਿੱਤਾ। ਇਹ ਮਤਲਬ ਬੜੀ ਹੈਰਾਨੀ ਦੀ ਗੱਲ ਹੈ ਕਿ ਸਰਕਾਰੀ ਏਜੰਸੀਆਂ ਦਾ ਕੋਈ ਧਿਆਨ ਹੀ ਹੈ ਨਹੀਂ ਇਸ ਤਰੀਕੇ ਇਸ ਚੀਜ਼ ਵੱਲ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਜਿਹੜਾ ਪਾਣੀ ਦੀ ਨਿਕਾਸੀ ਕਰਨੀ ਆ। ਫਿਰ ਮੈਂ ਇੱਥੇ ਪਹਿਲਾਂ ਨਾ ਸੜਕ ਬਣਾਈ ਸੀ, ਸੜਕ ਟੁੱਟ ਗਈ ਤੇ ਮੈਂ ਉਹਦੀ ਕੰਪਲੇਂਟ ਕੀਤੀ। ਕੰਪਲੇਂਟ ਕੀਤੀ ਤਾਂ ਇਹਨਾਂ ਨੇ ਕਿਹਾ ਜੀ ਇਹ ਤਾਂ ਮਾਈਨਰ ਜਿਹੀ ਰਿਪੇਅਰ ਆ, ਕਰ ਦੇਣੀ ਆ। ਆਹ ਦੇਖ ਲਓ ਮਾਈਨਰ ਰਿਪੇਅਰ, ਇਹ ਜਿੰਨਾ ਪਾਣੀ ਪੁਲ ਦੇ ਉੱਤੇ ਖੜਾ ਆ, ਇਹਨੇ ਤਾਂ ਸੜਕ ਦਾ ਸਾਰਾ ਬੇੜਾ ਗਰਕ ਕਰ ਦੇਣਾ ਤੇ ਪਰੇਸ਼ਾਨੀ ਹੋਣੀ ਆਉਣ ਜਾਣ ਵਾਲੇ ਲੋਕਾਂ ਨੂੰ। ਮੈਂ ਦੁਬਾਰਾ ਫੇਰ ਕਹਿਣਾ ਚਾਹੁੰਦਾ ਵੀ ਇਹ ਜਿਹੜਾ ਪੁਲ ਦਾ ਕੰਮ ਆ, ਇਹ National Highway of India N H A I ਨੇ ਕਰਵਾਇਆ ਆ ਔਰ ਬੇੜਾ ਗਰਕ ਕਰਕੇ ਰੱਖ ਦਿੱਤਾ। ਪਾਣੀ ਦੀ ਕੋਈ ਤਰੀਕੇ ਦੇ ਨਾਲ ਨਿਕਾਸੀ ਨਹੀਂ ਹੋ ਰਹੀ ਔਰ ਛੱਲਾਂ ਮਾਰਦਾ ਹੋਇਆ ਪਾਣੀ ਇੱਥੇ ਡਿਵਾਈਡਰ ਦੇ ਪਰਲੇ ਸਾਈਡ ਤੋਂ ਦੂਜੀ ਸਾਈਡ ਦੇ ਉੱਤੇ ਆ ਰਿਹਾ ਆ। ਸੋ ਮੈਂ ਤੁਹਾਨੂੰ ਬੇਨਤੀ ਕਰਦਾ ਹਾਂ ਕਿ ਮੇਰੀ ਇਹ ਵੀਡੀਓ ਸ਼ੇਅਰ ਕਰ ਦਿਓ ਤਾਂ ਜੋ ਅਫਸਰ ਅਧਿਕਾਰੀਆਂ ਤੱਕ ਔਰ ਜਿਹੜਾ ਐਨ ਐਚ ਏ ਆਈ ਤੱਕ ਗੱਲ ਪਹੁੰਚ ਸਕੇ ਔਰ ਇਹਦੀ ਫੌਰੀ ਤੌਰ ਦੇ ਉੱਤੇ ਜਿਹੜੀ ਹੈ ਰਿਪੇਅਰ ਕਰਵਾਈ ਜਾਵੇ ਤਾਂ ਕਿ ਇਹਦੀ ਪੁਲ ਦੀ ਜਿਹੜੀ ਮਿਆਦ ਹੈ ਉਹ ਕਿਤੇ ਇਹ ਨਾ ਹੋਵੇ ਵੀ ਇਹ ਦੁਬਾਰਾ ਖਰਾਬ ਹੋ ਜਾਵੇ ਸਾਰਾ ਇਹ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।